ਪਰ ਜਦੋਂ ਅਸੀਂ ਅੱਜ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਸਾਨੂੰ ਇਦਾਂ ਦਿਸ ਰਿਹਾ ਕਿ ਉਹ ਪਾਰਟੀ ਜਿਹੜੇ ਸਵਰਾਜ ਦੇ ਨਾਮ ਤੇ ਸ਼ੁਰੂ ਹੋਈ ਸੀ, ਅੱਜ ਸ਼ਰਾਬ ਦੇ ਨਾਂ ਤੇ ਖਤਮ ਹੋ ਰਹੀ ਹੈ। ਬਹੁਤ ਅਫਸੋਸ ਹੁੰਦਾ ਹੈ। ਮੇਰਾ ਛੱਡਣ ਦਾ ਕਾਰਨ ਵੀ ਇਹੀ ਸੀ ਕਿ ਜਦੋਂ ਅਸੀਂ ਦੇਖਿਆ ਕਿ ਜਿਹੜੀ ਪਾਰਟੀ ਸਵਰਾਜ ਦੀ ਗੱਲ ਕਰਦੀ ਹੈ, ਉਸ ਪਾਰਟੀ ਦੇ ਤਾਂ ਅੰਦਰ ਆਪ ਸਵਰਾਜ ਨਹੀਂ ਹੈ, ਤਾਂ ਇੱਕ ਸਾਲ ਪਾਰਟੀ ਦੇ ਨਾਲ ਰਹਿ ਕੇ ਮੈਂ ਪਾਰਟੀ ਨੂੰ ਛੱਡ।
ਲੋਕ ਸਭਾ ਹਲਕਾ Hoshiarpur ਦੇ ਕਾਂਗਰਸ ਦੇ ਉਮੀਦਵਾਰ ਮੈਡਮ Yamini Gomar ਜੀ ਇੱਥੇ ਚੁਣਾਵ ਪ੍ਰਚਾਰ ਕਰ ਰਹੇ ਆ, ਆਪਣੇ ਹੀ ਵਾਰਡ ਦੇ ਵਿੱਚ ਕਰ ਰਹੇ ਆ। ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਮੈਡਮ, ਤੁਹਾਡਾ ਸਵਾਗਤ ਹੈ। ਔਰ ਜਿਹੜਾ ਹੁਣ ਪ੍ਰਚਾਰ ਹੋ ਰਿਹਾ ਸੀ, ਕਾਫੀ ਲੋਕਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਔਰ ਜਿਵੇਂ ਕਿ ਗੱਲ ਚੱਲ ਰਹੀ ਸੀ ਪਹਿਲਾਂ, ਆਪਾਂ ਸਟਾਰਟਿੰਗ ਇਹ ਤੱਕ ਕਰਦੇ ਹਾਂ ਵੀ ਮਹਿਲਾ ਜਿਹੜੀ ਹੈ ਪਾਵਰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਨੇ ਇੱਕ ਵੀ ਉਮੀਦਵਾਰ ਨਹੀਂ ਉਤਾਰਿਆ ਹੈ ਔਰ ਕਾਂਗਰਸ ਨੇ ਤੁਹਾਡੇ ਤੇ ਵਿਸ਼ਵਾਸ, ਅਚਾਨਕ ਜਿੱਦਾਂ ਤੁਹਾਡਾ ਨਾਮ ਆਇਆ ਨਾ, ਇੱਕ ਬੰਬ ਦੀ ਤਰ੍ਹਾਂ ਮਤਲਬ ਹੋਇਆ, ਤੇ ਕੀ ਕਹਿਣਾ ਚਾਹੁੰਦੇ, ਕਿੱਦਾਂ ਦਾ ਤੁਹਾਨੂੰ ਉਤਸ਼ਾਹ ਮਿਲ ਰਿਹਾ ਹੈ?
ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਤੁਸੀਂ ਉਹ ਸੋਰਸ ਹੋ ਜਿਹਦੇ ਕਰਕੇ ਮੇਰੀ ਆਵਾਜ਼ ਹਰ ਘਰ ਤੱਕ ਪਹੁੰਚੇਗੀ। ਤੇ ਹਾਂ, ਮਤਲਬ ਮੈਨੂੰ ਵੀ ਨਹੀਂ ਪਤਾ ਸੀ ਕਿ ਟਿਕਟ ਮੈਨੂੰ ਮਿਲੇਗੀ। ਮੈਂ ਇੱਕ ਬਹੁਤ ਆਮ ਪਰਿਵਾਰ ਤੋਂ ਆਂਦੀ ਹਾਂ ਤੇ ਅੱਜ ਜਿਹੜੀ ਮੀਟਿੰਗ ਸੀ, ਇਹ ਸਾਰਾ ਮੇਰਾ ਪਰਿਵਾਰ ਹੀ ਸੀ, ਸਾਡੇ ਪੜੋਸੀ, ਆਂਢ ਗੁਆਂਢ ਵਾਲੇ ਲੋਕ, ਸਾਡਾ ਆਪਣਾ ਹੀ ਵਾਰਡ ਹੈ ਤੇ ਲੋਕਾਂ ਕੋਲੋਂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ ਤੇ ਜ਼ਿਆਦਾ ਪਿਆਰ ਮਹਿਲਾਵਾਂ ਵੱਲੋਂ ਮਿਲ ਰਿਹਾ ਹੈ ਤੇ ਯੂਥ ਵੱਲੋਂ। ਇਹ ਦੋਨੋਂ ਹੀ ਬਹੁਤ ਪਿਆਰ ਕਰ ਰਹੇ ਆ।
ਕਿਉਂਕਿ ਪਹਿਲਾਂ ਵੀ ਤੁਸੀਂ ਉਮੀਦਵਾਰ ਰਹੇ ਹੋ, ਪਹਿਲਾਂ ਆਮ ਆਦਮੀ ਪਾਰਟੀ ਦੇ, ਹੁਣ ਕਾਂਗਰਸ ਦੇ। ਪਹਿਲਾਂ ਬਦਲਾਅ ਸੀ, ਹੁਣ ਸੰਵਿਧਾਨ ਬਦਲਣ ਲਈ ਤੁਹਾਨੂੰ ਕੀ ਲੱਗਦਾ ਵੀ ਕੀ ਹੁਣ ਦਾ ਤਾਂ ਪਿਛਲੇ ਜਿਹੜੇ ਇਲੈਕਸ਼ਨ ਆ ਵੀ ਕੀ ਮਤਲਬ ਇਹਨਾਂ ਦੇ ਵਿੱਚ ਡਿਫਰੈਂਟ ਮਤਲਬ?
ਦੇਖੋ, ਆਮ ਆਦਮੀ ਪਾਰਟੀ ਉਸ ਟਾਈਮ ਬਹੁਤ ਨਵੀਂ ਪਾਰਟੀ ਸੀ ਤੇ ਅਸੀਂ ਇੱਕ ਮਕਸਦ ਲਈ ਆਏ ਸੀ, ਅਸੀਂ ਬਦਲਾਵ ਲਈ ਆਏ ਸੀ, ਕਿਉਂਕਿ ਉਸ ਟਾਈਮ ਆਮ ਆਦਮੀ ਪਾਰਟੀ ਆਪਣੇ ਕੁਝ ਏਜੰਡਾ ਸੀਗੇ ਉਹਨਾਂ ਨੂੰ, ਜਿੱਦਾਂ ਅਸੀਂ ਇਹ ਕਹਿੰਦੇ ਸਵਰਾਜ, ਠੀਕ ਹੈ, ਸਵਰਾਜ ਮੀਨ ਸਭ ਦਾ ਰਾਜ। ਪਰ ਜਦੋਂ ਅਸੀਂ ਅੱਜ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਸਾਨੂੰ ਇਦਾਂ ਦਿਸ ਰਿਹਾ ਕਿ ਉਹ ਪਾਰਟੀ ਜਿਹੜੇ ਸਵਰਾਜ ਦੇ ਨਾਮ ਤੇ ਸ਼ੁਰੂ ਹੋਈ ਸੀ, ਅੱਜ ਸ਼ਰਾਬ ਦੇ ਨਾਂ ਤੇ ਖਤਮ ਹੋ ਰਹੀ ਹੈ। ਬਹੁਤ ਅਫਸੋਸ ਹੁੰਦਾ ਹੈ। ਮੇਰਾ ਛੱਡਣ ਦਾ ਕਾਰਨ ਵੀ ਇਹੀ ਸੀ ਕਿ ਜਦੋਂ ਅਸੀਂ ਦੇਖਿਆ ਕਿ ਜਿਹੜੀ ਪਾਰਟੀ ਸਵਰਾਜ ਦੀ ਗੱਲ ਕਰਦੀ ਹੈ, ਉਸ ਪਾਰਟੀ ਦੇ ਤਾਂ ਅੰਦਰ ਆਪ ਸਵਰਾਜ ਨਹੀਂ ਹੈ, ਤਾਂ ਇੱਕ ਸਾਲ ਪਾਰਟੀ ਦੇ ਨਾਲ ਰਹਿ ਕੇ ਮੈਂ ਪਾਰਟੀ ਨੂੰ ਛੱਡਣ ਨੂੰ ਮਜਬੂਰ ਹੋ ਗਈ। ਤੇ ਹੁਣ ਮੈਂ ਦੁਬਾਰਾ ਇਲੈਕਸ਼ਨ ਲੜ ਰਹੀ ਹਾਂ ਤੇ ਹੁਣ ਸਾਡੀ ਲੜਾਈ ਸੰਵਿਧਾਨ ਨੂੰ ਬਚਾਉਣ ਦੀ ਹੈ, ਸਾਡੇ ਦੇਸ਼ ਨੂੰ ਬਚਾਉਣ ਦੀ ਹੈ।
ਇਹ ਸ਼ਰਾਬ ਦੀ ਗੱਲ ਕਰੇ ਆ, ਕੇਜਰੀਵਾਲ ਸਾਹਿਬ ਨੂੰ ਅੱਜ ਜ਼ਮਾਨਤ ਮਿਲੀ ਹੈ। ਜ਼ਮਾਨਤ ਦੇ ਵਿੱਚ ਨਾਲ ਕੁਝ ਸ਼ਰਤਾਂ ਵੀ ਰੱਖੀਆਂ ਗਈਆਂ ਨੇ, ਤੁਹਾਡੀ ਵੀ ਜਾਣਕਾਰੀ ਦੇ ਵਿੱਚ ਹੋਊਗੀ ਵੀ ਪ੍ਰਚਾਰ ਨਹੀਂ ਕਰ ਸਕਦੇ, ਹੋਰ ਵੀ ਬਹੁਤ ਸਾਰੀਆਂ। ਉਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਕਹਿ ਰਹੀ ਹਾਂ ਕਿ ਕੇਜਰੀਵਾਲ ਜੀ ਦਾ ਜੇਲ੍ਹ 'ਚ ਜਾਣਾ ਹੀ ਬਹੁਤ ਦੁਖਦ ਸੀ, ਕਿਉਂਕਿ ਜੇ ਅਸੀਂ ਇਲੈਕਸ਼ਨ ਦੀ ਗੱਲ ਕਰੀਏ ਤਾਂ ਕਿਸੇ ਵੀ ਚੀਫ ਮਿਨਿਸਟਰ ਦਾ ਇਸ ਟਾਈਮ ਜਦੋਂ ਇਲੈਕਸ਼ਨ ਦਾ ਟਾਈਮ ਹੈ, ਉਹਨੂੰ ਤੁਸੀਂ ਚੁੱਕ ਕੇ ਜੇਲ੍ਹ 'ਚ ਪਾ ਦਿਓ, ਇਹ ਡਿਫਰੈਂਟ, ਮਤਲਬ ਬਹੁਤ ਹੀ ਸੋਚਣ ਵਾਲੀ ਗੱਲ ਲੱਗ ਰਹੀ ਹੈ। ਤੁਸੀਂ ਅੱਗੇ ਪਿੱਛੇ ਇਹਦੇ ਬਾਰੇ ਕਰ ਸਕਦੇ ਸੀ, ਲੇਕਿਨ ਇਹ ਸਹੀ ਟਾਈਮ ਨਹੀਂ ਸੀ।
ਹਰਸਿਮਰਤ ਕੌਰ ਬਾਦਲ ਨੇ ਕਿਹਾ ਹੈ ਵੀ congress ਔਰ ਆਮ ਪਾਰਟੀ ਅੰਦਰੋਂ ਅੰਦਰੀ ਇਹਨਾਂ ਦਾ ਗਠਬੰਧਨ ਹੈ, ਜੇ ਜਿੱਤਦੇ ਆ ਤੇ ਇਹਨਾਂ ਚੰਡੀਗੜ੍ਹ ਦੀ ਤਰ੍ਹਾਂ ਜਿਹੜਾ ਇਹ ਇਕੱਠੇ ਹੋ ਜਾਣਾ।
ਦੇਖੋ, ਇਸ ਤਰ੍ਹਾਂ ਹੈ, ਜੇ ਗਠਬੰਧਨ ਹੁੰਦਾ, ਰਾਈਟ, ਤੇ ਕੱਲ ਇੱਥੇ ਡਾਕਟਰ ਰਾਜ ਨਾਲ ਮੀਟਿੰਗ ਕਰਕੇ ਜਾਂਦਾ, ਅੱਜ ਮੈਂ ਨਾ ਮੀਟਿੰਗ ਇੱਥੇ ਕਰਦੀ, ਠੀਕ ਹੈ। ਮੈਂ ਪਹਿਲੇ ਗੱਲ ਕੀਤੀ ਹੈ ਕਿ ਅਸੀਂ ਲੜ ਰਹੇ ਹਾਂ ਸੰਵਿਧਾਨ ਦੇ ਲਈ, ਉਹ ਕਿਸ ਚੀਜ਼ ਦੇ ਲਈ ਲੜ ਰਹੇ ਹੈ ਮੈਨੂੰ ਨਹੀਂ ਪਤਾ, ਠੀਕ ਹੈ। ਸਾਡੇ ਆਪਣੇ ਮੁੱਦੇ ਆ, ਅਸੀਂ ਆਪਣੇ ਮੁੱਦਿਆਂ ਤੇ ਲੜ ਰਹੇ ਆ, ਤੇ ਮੇਰੇ ਖਿਆਲ ਇਸ ਇਦਾਂ ਦਾ ਕੁਝ ਨਹੀਂ ਹੈ ਜਿੱਦਾਂ ਉਹਨਾਂ ਨੇ ਕਿਹਾ।
ਇੱਕ ਹੋਰ ਗੱਲ ਕੀਤੀ ਹੈ ਵੀ ਜਿਹੜੀ ਇਹ ਅਕਾਲੀ ਦਲ ਨੇ ਕਿਹਾ ਵੀ ਪੰਜਾਬ ਦੀ ਪਾਰਟੀ ਸਿਰਫ ਅਕਾਲੀ ਦਲ ਹੈ ਔਰ ਜਿਹੜੀਆਂ ਬਾਕੀ ਪਾਰਟੀਆਂ ਉਹ ਦਿੱਲੀ ਦੀਆਂ, ਚਾਹੇ ਉਹ congress ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਆਮ ਆਦਮੀ ਪਾਰਟੀ।
ਦੇਖੋ, ਡਿਫਰੈਂਸ ਹੁੰਦਾ, ਰੀਜਨਲ ਪਾਰਟੀ ਇੱਕ ਪ੍ਰੋਪਰ ਸਟੇਟ ਦੀ ਪਾਰਟੀ ਹੁੰਦੀ ਆ ਜੋ ਸਿਰਫ ਸਟੇਟ ਤੱਕ ਲਿਮਿਟਿਡ ਹੁੰਦੀ ਹੈ, ਤੇ ਅੱਜ ਅਕਾਲੀ ਦਲ ਸਿਰਫ ਸਟੇਟ ਤੱਕ ਲਿਮਿਟਿਡ ਹੈ, ਉਹ ਵੀ ਤੁਹਾਨੂੰ ਪਤਾ ਹੈ ਕਿ ਕਿੰਨੀਆਂ ਸੀਟਾਂ ਉਹਨਾਂ ਕੋਲ ਹੈਗੀਆਂ, ਰਾਈਟ। ਹਾਂ, ਬਾਕੀ ਪਾਰਟੀਆਂ ਨੈਸ਼ਨਲ ਪਾਰਟੀਆਂ ਆ ਤੇ ਉਹਨਾਂ ਨੇ ਤਾਂ ਸਾਰੀ ਇੰਡੀਆ ਦੇ ਵਿੱਚ ਲੜਨਾ ਹੀ ਲੜਨਾ ਹੈ, ਤਾਂ ਸਿਰਫ ਦਿੱਲੀ ਦੀ ਪਾਰਟੀ ਕਿੱਦਾਂ ਹੋ ਗਈ? ਨੈਸ਼ਨਲ ਪਾਰਟੀ ਹੈ, ਪੂਰੇ ਦੇਸ਼ ਦੀ ਪਾਰਟੀ ਹੈ congress.
ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੁਣ ਤੱਕ ਤਾਂ ਚਲੋ ਬੜੇ ਲੀਡਰ ਨਹੀਂ ਆਏ, ਤੁਸੀਂ ਨੋਮੀਨੇਸ਼ਨ ਕਰੋਗੇ, 10 ਤਰੀਕ ਨੂੰ ਨੋਮੀਨੇਸ਼ਨ ਆਪਣਾ ਫਾਈਲ ਕਰਨ ਜਾ ਰਹੇ ਹੋ, ਤੇ ਉਸ ਤੋਂ ਬਾਅਦ ਕਿਹੜੇ ਕਿਹੜੇ ਲੀਡਰ ਤੁਹਾਨੂੰ ਲੱਗਦਾ ਵੀ ਇੱਥੇ Hoshiarpur ਦੇ ਵਿੱਚ?
ਦੇਖੋ ਜੀ, congress ਪਾਰਟੀ ਇਹੋ ਜਿਹੀ ਪਾਰਟੀ ਹੈ ਕਿ ਜਿਨ੍ਹਾਂ ਨੇ ਮੈਨੂੰ ਇੱਕ ਆਮ ਵਰਕਰ ਨੂੰ ਟਿਕਟ ਦੇ ਕੇ ਇਹ ਸਾਬਿਤ ਕਰ ਦਿੱਤਾ ਹੈ ਕਿ congress ਦਾ ਹਰ ਵੋਲੰਟੀਅਰ, ਹਰ ਵਰਕਰ ਇੱਕ ਵੱਡਾ ਲੀਡਰ ਹੈ। ਤੇ ਇਸ ਕਰਕੇ ਅਸੀਂ ਸਾਰੇ ਜਿੰਨੇ ਵੀ ਵੋਲੰਟੀਅਰ ਹੈ, ਜਿੰਨੇ ਵੀ ਪਾਰਟੀ ਦੇ ਵਰਕਰ ਹੈ, ਉਹ ਸਾਰੇ ਇੱਥੇ ਵੱਡੇ ਲੀਡਰ ਬਣ ਕੇ ਹੀ ਖੜੇ ਹੋਣਗੇ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ congress, ਚਲੋ ਸਾਡੀ ਸ਼ੁਭਕਾਮਨਾ, ਕੀ ਮੈਸੇਜ ਇੱਕ ਦੇਣਾ ਚਾਹੁੰਦੇ ਖਾਸ ਕਰਕੇ ਮਹਿਲਾਵਾਂ ਨੂੰ?
ਦੇਖੋ, ਮਹਿਲਾਵਾਂ ਨੂੰ ਮੈਂ ਇਹ ਮੈਸੇਜ ਸਭ ਤੋਂ ਪਹਿਲਾਂ ਤਾਂ ਇਹ ਦੇਣਾ ਚਾਹਾਂਗੀ ਕਿ ਮਹਿਲਾਵਾਂ ਲਈ ਇਹ ਰਸਤਾ ਬਹੁਤ ਔਖਾ ਹੁੰਦਾ ਹੈ, ਤਾਂ ਉਹਨਾਂ ਨੂੰ ਬਹੁਤ ਮੁਸ਼ਕਿਲ ਹੁੰਦਾ ਹੈ ਇਦਾਂ ਦਾ ਕੋਈ ਚਾਂਸ ਮਿਲਣਾ, ਤੇ ਸਪੈਸ਼ਲੀ ਜਦੋਂ ਉਹ ਇੱਕ ਮੇਰੀ ਤਰ੍ਹਾਂ ਇੱਕ ਆਮ ਪਰਿਵਾਰ ਤੋਂ ਆਉਂਦੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਇੱਕ ਬਹੁਤ ਮਹਿੰਗੀ ਲੜਾਈ ਹੈ, ਰਾਈਟ। ਤੇ ਇਸ ਤੋਂ ਇਲਾਵਾ ਮੈਂ ਚਾਹੁੰਦੀ ਹਾਂ ਕਿ ਸਾਡਾ ਜਿਹੜਾ Hoshiarpur ਹੈ ਉਹ ਤਰੱਕੀ ਕਰੇ, ਸਾਡੀਆਂ ਮਹਿਲਾਵਾਂ ਨੂੰ ਰੋਜ਼ਗਾਰ ਮਿਲੇ, ਉਹਨਾਂ ਨੂੰ ਸੇਫਟੀ ਮਿਲੇ। ਮੈਂ ਸ਼ੁਰੂ ਤੋਂ ਉਹਨਾਂ ਦੀ ਹਾਈਜੀਨ ਦੀ ਬਹੁਤ ਜ਼ਿਆਦਾ ਗੱਲ ਕਰ ਰਹੀ ਹਾਂ, ਬਹੁਤ ਜ਼ਿਆਦਾ ਇਸ਼ੂਜ਼ ਹੈਗੇ ਆ, ਉਹ ਸਮਝਣ। ਮੈਂ ਮਹਿਲਾਵਾਂ ਦੀ ਆਵਾਜ਼ ਬਣ ਕੇ ਸੰਸਦ ਜਾਣਾ ਚਾਹੁੰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਮਹਿਲਾਵਾਂ ਹੀ ਨਹੀਂ, ਮੈਨੂੰ Hoshiarpur ਲੋਕ ਸਭਾ ਹਲਕੇ ਦਾ ਹਰ ਇਨਸਾਨ ਇੰਨਾ ਆਸ਼ੀਰਵਾਦ ਦੇ ਕਿ ਮੈਂ ਲੋਕ ਸਭਾ ਦੇ ਵਿੱਚ ਪਹੁੰਚ ਕੇ ਪਹਿਲੇ ਆਪਣੇ Hoshiarpur ਦੇ ਮੁੱਦੇ ਚੁੱਕਾਂ, ਦੁਆਬਾ ਦੇ ਮੁੱਦੇ ਚੁੱਕਾਂ, ਪੰਜਾਬ ਦੇ ਮੁੱਦੇ ਚੁੱਕਾਂ, ਤੇ ਜੇ ਮੌਕਾ ਮਿਲਿਆ, ਜੇ ਇਸ ਮੁਕਾਮ ਤੱਕ ਪਹੁੰਚ ਗਈ ਤਾਂ ਪੂਰੇ ਹਿੰਦੁਸਤਾਨ ਦੇ ਮੁੱਦੇ ਚੁੱਕਾਂ।
ਸੋ ਇਹ congress ਦੇ ਜਿਹੜੇ ਲੋਕ ਸਭਾ ਦੇ ਉਮੀਦਵਾਰ ਮੈਡਮ Yamini Gomar ਜੀ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਕਾਫੀ ਮਸਲਿਆਂ ਤੇ ਬਹੁਤ ਹੀ ਸ਼ਾਂਤਪੂਰਨ ਢੰਗ ਦੇ ਨਾਲ, ਬਹੁਤ ਹੀ ਠੰਡੇ ਸੁਭਾਅ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਇਸੇ ਤਰ੍ਹਾਂ ਨਾਲ ਅੱਗੇ ਵੀ ਜਿਹੜੇ ਆ ਚੋਣ ਪ੍ਰਚਾਰ ਜਾਂ ਹੋਰ ਗਤੀਵਿਧੀਆਂ ਲਈ ਆਪਾਂ ਜੁੜੇ ਰਵਾਂਗੇ। Hoshiarpur ਤੋਂ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, Punjab Tak.
ਨਹੀਂ, ਖੜੇ ਹੋ ਕੇ ਠੀਕ ਰਹਿ।